ਚਾਹੇ ਸਾਈਕਲ, ਚਾਹੇ ਰੇਹੜੀ, ਚਾਹੇ ਰਕਸ਼ੇ ਵਾਲਾ ਹੋਵੇ, ਇਸ ਵੀਰ ਵੱਲੋਂ ਕਿੰਨਾ ਪਿਆਰ ਜਿਹੜਾ ਦੇਖਣ ਨੂੰ ਮਿਲਿਆ। ਕਹਿੰਦੇ ਸਭ ਬਾਬਾ ਦੀਪ ਸਿੰਘ ਜੀ ਦੀ ਸੰਗਤ ਆ, ਕਹਿੰਦੇ ਮੈਨੂੰ ਹਰ ਜੀ ਦੇ ਵਿੱਚ ਜਿਹੜਾ ਬਾਬਾ ਦੀਪ ਸਿੰਘ ਜੀ ਹੀ ਨਜ਼ਰ ਆਉਂਦੇ ਨੇ। ਜੀ ਬੜੀ ਸੋਹਣੀ ਸੇਵਾ ਕਰ ਰਹੇ ਹੋ ਜੀ, ਆਪਣਾ ਕੋਈ ਵੀ ਲੰਘ ਰਿਹਾ ਜੀ ਉਹਨਾਂ ਦੀ ਆਪਣਾ ਜਿਹੜੀ ਗੱਡੀ ਆ ਵਾਹਨ ਉਹਦੀ ਸੇਵਾ ਕਰ ਰਹੇ ਹੋ ਆਪਣਾ, ਕਿਵੇਂ ਪਿਆਰ ਆ ਮਨ 'ਚ ਇਹਦਾ?
ਨੂੰ ਬਾਬਾ ਜੀ ਦੇ ਬਹੁਤ ਕਿਰਪਾ ਬਾਬਾ ਜੀ ਦੀ, ਮੈਂ ਬਾਬਾ ਜੀ ਨੂੰ ਬਹੁਤ ਮੰਨਦਾ ਔਰ ਮੈਂ ਬਹੁਤ ਆਪਣੇ ਮਨ ਨਾਲ ਸੇਵਾ ਕਰਦਾ। ਹਰ ਸਾਲ ਵੈਸੇ ਮੈਂ ਗੱਡੀ ਲੈ ਕੇ ਜਾਣਾ ਆਪਣੀ ਸਜਾ ਕੇ। ਪਿਛਲੇ ਸਾਲ ਹੀ ਮੇਰੀ ਐਕਟਿਵਾ ਸੀ, ਬਹੁਤ ਵਧੀਆ ਸਜਾਈ ਸੀ, ਜਿਹਦੇ ਨਾਲ ਮੈਨੂੰ ਇੱਕ ਲੱਖ ਪੱਚੀ ਹਜ਼ਾਰ ਲਾਈਕ ਵੀ ਮਿਲੇ ਸੀ।
ਅੱਛਾ,
ਪਰ ਐਰਕੀ ਮੈਂ ਗਿਆ ਨਹੀਂ ਗੱਡੀ ਲੈ ਕੇ, ਐਰਕੀ ਮੇਰਾ ਮਨ ਸੀ ਮੈਂ ਸੇਵਾ ਕਰਾਂ।
ਕਿੱਦਾਂ ਮਨ ਦੇ ਵਿੱਚ ਆਇਆ ਵੀ ਇਹ ਸੇਵਾ ਕਰਨੀ, ਇਹੋ ਸੇਵਾ ਕਰਨੀ?
ਸੇਵਾ ਮੇਰੇ ਮਨ 'ਚ ਆਈ ਬੈਠੇ ਬੈਠੇ ਵੀ ਅੱਜ ਮੈਂ ਪਹਿਲੇ ਮੈਂ ਦੁੱਧ ਦੀ ਸੇਵਾ ਕਰ ਰਿਹਾ ਸੀ, ਫਿਰ ਮੇਰੇ ਮਨ 'ਚ ਆਈ ਮੈਂ ਨਹੀਂ ਮੈਂ ਅੱਜ ਇਹ ਸੇਵਾ ਕਰਨੀ ਹੈ। ਬਾਬਾ ਜੀ ਦਾ ਹੁਕਮ ਹੋਇਆ ਸਮਝ ਲਓ ਤੇ ਮੈਂ ਸੇਵਾ ਕਰਦਾ ਪਿਆ। ਉੱਨੀ ਸਾਲ ਹੋ ਗਏ, ਮੇਰਾ ਬੇਟਾ ਜਦੋਂ ਹੋਇਆ ਸੀ ਉਹ ਬਾਬਾ ਜੀ ਦੀ ਕਿਰਪਾ ਦੇ ਨਾਲ ਹੀ ਹੋਇਆ ਸੀ।
ਬਾਪੂ ਨੇ ਸਭ ਕੁਝ ਦਿੱਤਾ ਜੀ, ਖੁਸ਼ ਹੋ ਜ਼ਿੰਦਗੀ।
ਸਭ ਕੁਝ ਬਾਬਾ ਜੀ ਨੇ ਮੈਨੂੰ ਕੰਮ ਕਾਰ ਵੀ ਦਿੱਤਾ, ਜਿਹੜੇ ਆਪਣੇ ਮਨ 'ਚ ਖੁਆਇਸ਼ ਸੀ ਮੇਰੇ ਬਾਬਾ ਜੀ ਨੂੰ ਪੂਰੀ ਕੀਤੀ। ਬਾਬਾ ਜੀ ਦਾ ਮੈਂ ਬਹੁਤ ਬਹੁਤ ਸ਼ੁਕਰਾਨਾ ਕਰਦਾ, ਬਹੁਤ ਬਹੁਤ ਧੰਨਵਾਦ ਕਰਦਾ।
ਮੁੱਖ ਤੇ ਤੁਹਾਡੇ ਜਿਹੜਾ ਚਿਹਰੇ ਤੇ ਰੌਣਕ ਬੜੀ ਆਪਣਾ ਹੈ।
ਇਹ ਵਾਹਿਗੁਰੂ ਦੀ ਕਿਰਪਾ ਜੀ, ਬਾਬਾ ਜੀ ਦੀ ਕਿਰਪਾ ਵਾ। ਮੈਂ ਬਾਬਾ ਜੀ ਨਾਲ ਬਹੁਤ ਪਿਆਰ ਕਰਦਾ। ਬਾਬਾ ਜੀ ਦਾ ਹੱਥ ਸਿੱਧਾ ਬਸ ਮੇਰੇ ਪਰਿਵਾਰ ਤੇ ਔਰ ਮੇਰੇ ਤੇ ਬਣਿਆ ਰਵੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਥੇ ਕਿ ਅਨੋਖੇ ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਜਿਹੜਾ ਵਾ ਮਹਾਨ ਉਹਨਾਂ ਦੇ ਜਨਮ ਦਿਹਾੜੇ ਨੂੰ ਸਮਰਪਿਤ ਜਿਹੜਾ ਵਾ ਮਹਾਨ ਵਿਸ਼ਾਲ ਜਿਹੜਾ ਵਾ ਨਗਰ ਕੀਰਤਨ ਜਿਹੜਾ ਸ਼ਹਿਰ ਅੰਮ੍ਰਿਤਸਰ ਤੋਂ ਆਰੰਭ ਹੋ ਕੇ ਜਿਹੜਾ ਵਾ ਉਹਨਾਂ ਦੇ ਜਨਮ ਅਸਥਾਨ ਜਿਹੜਾ ਸ਼੍ਰੀ ਪਹੁਵਿੰਡ ਸਾਹਿਬ ਪੁੱਜਦਾ। ਉੱਥੇ ਤੁਸੀਂ ਦੇਖ ਸਕਦੇ ਹੋ ਕਿ ਸਾਨੂੰ ਵਿਲੱਖਣ ਸੇਵਾ ਜਿਹੜੀ ਹੈ ਇੱਕ ਵੀਰ ਦੀ ਸਾਨੂੰ ਦੇਖਣ ਨੂੰ ਮਿਲੀ ਹੈ ਕਿ ਵੀਰ ਕੋਈ ਵੀ ਰਾਸਤੇ ਦੇ ਵਿੱਚੋਂ ਕੋਈ ਕੋਈ ਵੀ ਵਾਹਨ ਆ ਰਿਹਾ ਹੋਵੇ, ਕੋਈ ਵੀ ਸਿੰਘ ਆ ਰਿਹਾ ਹੋਵੇ ਤੇ ਉਹਨਾਂ ਦਾ ਮੋਟਰਸਾਈਕਲ ਰੋਕ ਕੇ ਜਿਹੜਾ ਵਾ ਉਹਨੂੰ ਸਾਫ਼ ਕਰ ਰਹੇ ਨੇ ਕੱਪੜੇ ਦੇ ਨਾਲ, ਜਿਹੜਾ ਬੜੇ ਲੰਬੇ ਸਮੇਂ ਤੋਂ ਕਹਿੰਦੇ ਸਵੇਰ ਦੀ ਸੇਵਾ ਕਰ ਰਿਹਾ। ਆਪਣਾ ਬੜਾ ਉਤਸ਼ਾਹ, ਬੜਾ ਚਾਅ ਹੈ ਇਹਨਾਂ ਵੀਰ ਦੇ, ਹੱਥ ਜੋੜ ਕੇ ਰੋਕਦੇ ਨੇ, ਸੇਵਾ ਕਰਦੇ ਨੇ, ਆਪਣਾ ਬੜਾ ਪਿਆਰ ਹੈ ਜੀ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਇਸ ਵਕਤ ਜਿਹੜੀਆਂ ਅਸੀਂ ਸਾਂਝੀਆਂ ਕਰ ਰਹੇ। ਇਹ ਸੇਵਾ ਤੇ ਬੜੀਆਂ ਹੁੰਦੀਆਂ, ਕਿ ਅਲੌਕਿਕ ਸੇਵਾ ਜਿਹੜੀ ਆ ਸਾਨੂੰ ਇਸ ਸਿੰਘ ਦੀ, ਇਸ ਵੀਰ ਜੀ, ਇਸ ਨਿਮਾਣੇ ਜੇ ਉਸ ਗੁਰੂ ਦੇ ਦਾਸ ਦੀ ਜਿਹੜੀ ਸੇਵਾ ਹਾਂ ਚੇਚਾ ਭੱਜ ਕੇ ਜਿਹੜਾ ਉਹ ਰੋਕਦੇ ਦਿਖਾਈ ਦੇ ਰਹੇ ਨੇ। ਅਸੀਂ ਗੱਲਬਾਤ ਵੀ ਉਹਨਾਂ ਨਾਲ ਕਰ ਲਾਂਗੇ। ਸੋ ਬਾਬਾ ਦੀਪ ਸਿੰਘ ਜੀ ਦੇ ਮਹਾਨ ਨਗਰ ਕੀਰਤਨ ਨੂੰ ਸੰਬੰਧਿਤ ਸਾਨੂੰ ਇੱਕ ਵੀਰ ਜਿਹੜੇ ਮਿਲੇ ਨੇ, ਆਪਣਾ ਬੜਾ ਅਲੌਕਿਕ ਦੇਖਿਆ ਜੀ, ਇਹਨਾਂ ਦੀ ਆਉਣ ਵਾਲੀ ਹਰ ਸੰਗਤ ਦੀ ਜਿਹੜੀ ਗੱਡੀ ਆ, ਮੋਟਰਸਾਈਕਲ ਆ, ਵਹੀਕਲ ਆ, ਸਾਫ਼ ਕਰ ਰਹੇ ਨੇ। ਆਪਣਾ ਇਹਨਾਂ ਪਿਆਰ ਆ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਨਾਲ ਇਹਨਾਂ ਸੰਗਤਾਂ ਦਾ, ਇਹਨਾਂ ਪਿਆਰ ਕਰਨ ਵਾਲਿਆਂ ਦਾ। ਤੁਸੀਂ ਦੇਖ ਸਕਦੇ ਹੋ ਕਿ ਇਹ ਵੀਰ ਜਿਹੜੇ ਨੇ ਆਪਣਾ ਕੋਈ ਵੀ ਲੰਘ ਰਹੀ ਹੈ ਸੰਗਤ ਲੰਘ ਰਹੀ ਆ, ਚਾਹੇ ਉਹਨਾਂ ਦੀ ਗੱਡੀ ਆ, ਮੋਟਰਸਾਈਕਲ ਆ, ਟੂ ਵੀਲਰ ਆ, ਫੋਰ ਵੀਲਰ ਆ, ਇਹ ਸਾਫ਼ ਕਰਦੇ ਹੋਏ ਦਿਖਾਈ ਦੇ ਰਹੇ ਨੇ, ਸੇਵਾ ਕਰ ਰਹੇ ਨੇ, ਬੜੀ ਅਥਾਹ ਸੇਵਾ ਹੋਏ। ਗੱਲਬਾਤ ਹੀ ਕਰ ਲੈਂਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਦੀ ਫਤਿਹ।
ਬਾਬਾ ਜੀ ਬੜੀ ਸੋਹਣੀ ਸੇਵਾ ਕਰ ਰਹੇ ਹੋ ਜੀ, ਆਪਣਾ ਕੋਈ ਵੀ ਲੰਘ ਰਿਹਾ ਜੀ ਉਹਨਾਂ ਦੀ ਆਪਣਾ ਜਿਹੜੀ ਗੱਡੀ ਆ ਵਾਹਨ ਉਹਦੀ ਸੇਵਾ ਕਰ ਰਹੇ ਹੋ ਆਪਣਾ, ਕਿਵੇਂ ਪਿਆਰ ਆ ਮਨ 'ਚ ਇਹਦਾ?
ਮੈਨੂੰ ਬਾਬਾ ਜੀ ਦੇ ਬਹੁਤ ਕਿਰਪਾ ਬਾਬਾ ਜੀ ਦੀ, ਮੈਂ ਬਾਬਾ ਜੀ ਨੂੰ ਬਹੁਤ ਮੰਨਦਾ ਔਰ ਮੈਂ ਬਹੁਤ ਆਪਣੇ ਮਨ ਨਾਲ ਸੇਵਾ ਕਰਦਾ। ਇੱਧਰ ਆਪਣਾ ਲੰਗਰ ਚੱਲ ਰਿਹਾ ਦੁੱਧ ਦਾ, ਉਧਰ ਨਾਲ ਮੈਂ ਸੇਵਾ ਕਰ ਰਿਹਾ।
ਹਰ ਸਾਲ ਹੀ ਇੱਦਾਂ ਸੇਵਾ ਕਰਦੇ ਹੋ?
ਨਹੀਂ, ਹਰ ਸਾਲ ਵੈਸੇ ਮੈਂ ਗੱਡੀ ਲੈ ਕੇ ਜਾਣਾ ਆਪਣੀ ਸਜਾ ਕੇ।
ਅੱਛਾ
ਪਿਛਲੇ ਸਾਲ ਹੀ ਮੇਰੀ ਐਕਟਿਵਾ ਸੀ, ਬਹੁਤ ਵਧੀਆ ਸਜਾਈ ਸੀ, ਜਿਹਦੇ ਨਾਲ ਮੈਨੂੰ ਇੱਕ ਲੱਖ ਪੱਚੀ ਹਜ਼ਾਰ ਲਾਈਕ ਵੀ ਮਿਲੇ ਸੀ।
ਅੱਛਾ
ਪਰ ਐਰਕੀ ਮੈਂ ਗਿਆ ਨਹੀਂ ਗੱਡੀ ਲੈ ਕੇ, ਐਰਕੀ ਮੇਰਾ ਮਨ ਸੀ ਮੈਂ ਸੇਵਾ ਕਰਾਂ।
ਅੱਛਾ ਬਾਬਾ ਜੀ, ਕਿੱਦਾਂ ਮਨ ਦੇ ਵਿੱਚ ਆਇਆ ਵੀ ਇਹ ਸੇਵਾ ਕਰਨੀ, ਇਹੋ ਸੇਵਾ ਕਰਨੀ?
ਸੇਵਾ ਮੇਰੇ ਮਨ 'ਚ ਆਈ ਬੈਠੇ ਬੈਠੇ ਵੀ ਅੱਜ ਮੈਂ ਪਹਿਲੇ ਮੈਂ ਦੁੱਧ ਦੀ ਸੇਵਾ ਕਰ ਰਿਹਾ ਸੀ, ਫਿਰ ਮੇਰੇ ਮਨ 'ਚ ਆਈ ਮੈਂ ਨਹੀਂ, ਮੈਂ ਅੱਜ ਇਹ ਸੇਵਾ ਕਰਨੀ ਹੈ। ਬਾਬਾ ਜੀ ਦਾ ਹੁਕਮ ਹੋਇਆ ਸਮਝ ਲਓ ਤੇ ਮੈਂ ਸੇਵਾ ਕਰਦਾ ਪਿਆ।
ਮਨ 'ਚ ਆਇਆ ਕਿ ਆਪਣਾ ਸੇਵਾ ਕਰੀਏ।
ਹਾਂਜੀ, ਮੇਰੇ ਮਨ 'ਚ ਇਹੋ ਹੀ ਆਇਆ ਵੀ ਮੈਂ ਬਾਬਾ ਜੀ ਦੀ ਅੱਜ ਸੇਵਾ ਕਰਨੀ ਹੈ। ਅੱਜ ਦਾ ਦਿਨ ਬਹੁਤ ਬਹੁਤ ਸਾਰਿਆਂ ਨੂੰ ਮੁਬਾਰਕ ਔਰ ਨਗਰ ਕੀਰਤਨ 'ਚ ਆਈਆਂ ਸੰਗਤਾਂ ਨੂੰ ਲੱਖ ਲੱਖ ਵਧਾਈ।
ਜਿਹੜੇ ਬਾਬਾ ਦੀਪ ਸਿੰਘ ਜੀ ਨੂੰ ਆਪਣਾ ਸਮਰਪਿਤ ਪਿਆਰ ਕਰਦੇ ਨੇ, ਫਿਰ ਬਾਬਾ ਜੀ ਵੀ ਉਹਨਾਂ ਨੂੰ ਕਿਸੇ ਗੱਲ ਦੀ ਘਾਟ ਨਹੀਂ ਰਹਿਣ ਦਿੰਦੇ। ਬੜਾ ਪਿਆਰ ਦੇਖਣ ਨੂੰ ਮਿਲ ਰਿਹਾ ਸੰਗਤਾਂ ਦਾ।
ਸ਼ਰਧਾ ਭਾਵਨਾ ਦੇ ਨਾਲ ਬਾਬਾ ਜੀ ਦੇ ਕੋਲ ਆਓ, ਸਭ ਕੁਝ ਬਾਬਾ ਜੀ ਸਭ ਦੀਆਂ ਝੋਲੀਆਂ ਭਰਦੇ ਨੇ।
ਹਾਂਜੀ ਹਾਂਜੀ ਹਾਂਜੀ।
ਕਿਸੇ ਨੂੰ ਇਸੇ ਕਿਸੇ ਚੀਜ਼ ਦੀ ਥੋੜ ਨਹੀਂ ਆਉਂਦੀ ਬਾਬਾ ਜੀ ਨੂੰ। ਬਾਬਾ ਜੀ ਕੋ ਆਪਣੇ ਤਨ ਮਨ ਦੇ ਨਾਲ ਆਪਣੀ ਸੇਵਾ ਕਰੋ, ਬਾਬਾ ਜੀ ਉਹਨਾਂ ਦੇ ਨਾਲ ਨੇ। ਆਪਣੇ ਮਨ ਦੇ ਨਾਲ ਸੇਵਾ ਕਰੋਗੇ, ਆਪਣੇ ਸ਼ਹੀਦਾਂ ਦੇ ਬਾਬਾ ਜੀ ਕੋਲ ਜਾਓ।
ਕਿੰਨੇ ਦੇ ਕਿੰਨੇ ਚਿਰ ਹੋ ਗਿਆ, ਕਿੰਨਾ ਕਦੋਂ ਕਦੀ ਕਰ ਰਹੇ ਹੋ ਸੇਵਾ?
ਬਾਬਾ ਜੀ ਇਹ ਤਾਂ ਮੈਂ ਅੱਜ ਤੋਂ ਉੱਨੀ ਸਾਲ ਹੋ ਗਏ, ਮੇਰਾ ਬੇਟਾ ਜਦੋਂ ਹੋਇਆ ਸੀ ਉਹ ਬਾਬਾ ਜੀ ਦੀ ਕਿਰਪਾ ਦੇ ਨਾਲ ਹੀ ਹੋਇਆ ਸੀ।
ਬਾਪੂ ਨੇ ਸਭ ਕੁਝ ਦਿੱਤਾ ਜੀ, ਖੁਸ਼ ਹੋ ਜ਼ਿੰਦਗੀ।
ਹਾਂਜੀ, ਸਭ ਕੁਝ ਬਾਬਾ ਜੀ ਨੇ ਮੈਨੂੰ ਕੰਮ ਕਾਰ ਵੀ ਦਿੱਤਾ, ਜਿਹੜੇ ਆਪਣੇ ਮਨ 'ਚ ਖੁਆਇਸ਼ ਸੀ ਮੇਰੇ ਬਾਬਾ ਜੀ ਨੂੰ ਪੂਰੀ ਕੀਤੀ। ਬਾਬਾ ਜੀ ਦਾ ਮੈਂ ਬਹੁਤ ਬਹੁਤ ਸ਼ੁਕਰਾਨਾ ਕਰਦਾ, ਬਹੁਤ ਬਹੁਤ ਧੰਨਵਾਦ ਕਰਦਾ। ਵਾਹਿਗੁਰੂ ਜੀ ਦਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ। ਕਰੋ ਜੀ ਤੁਸੀਂ ਸੇਵਾ ਖਾਲਸਾ ਜੀ। ਦੇਖੋ ਜੀ, ਦੇਖ ਸਕਦੇ ਹੋ ਤਸਵੀਰਾਂ, ਇਸ ਵਕਤ ਬੜੀ ਖੁਸ਼ ਹੋਈ ਜੀ। ਆਉਣ ਵਾਲੇ ਹਰ ਇੱਕ ਰਾਹਗੀਰ ਦੀ ਜਿਹੜੀ ਸੇਵਾ ਕਰ ਰਹੇ ਨੇ, ਆਪਣਾ ਗੱਡੀ ਰੋਕ ਕੇ ਦੇਖ ਸਕਦੇ ਹੋ ਕਿੱਦਾਂ ਆਪਣਾ ਉਹਨਾਂ ਦੇ ਵਾਹਨਾਂ ਨੂੰ ਸਾਫ਼ ਕਰ ਰਹੇ ਨੇ ਆਪਣਾ, ਤਾਂ ਸੇਵਾ ਜਿਹੜੀ ਆ ਉਹ ਦਿਖਾਈ ਦੇ ਰਹੇ ਨੇ ਆਪਣਾ ਕਰਦੇ। ਇਸ ਵਕਤ ਜਿਹੜੀ ਆਪਣਾ ਬੜੀ ਸੋਹਣੀ ਤਸਵੀਰ ਜਿਹੜੀ ਆ ਬੜੀ ਸੋਹਣੀ ਸਾਂਝੀ ਕਰ ਰਹੇ, ਚਾਹੇ ਟੂ ਵੀਲਰ ਹੋਵੇ ਚਾਹੇ ਫੋਰ ਵੀਲਰ ਹੋਵੇ। ਇਹ ਵੀਰ ਆਪਣਾ ਵੇਖੋ ਕਿੰਨਾ ਉਤਸ਼ਾਹ ਆ, ਹੱਥ ਜੋੜ ਕੇ ਲੰਘਾ ਵੀ ਰਹੇ ਨੇ। ਆਪਣਾ ਹੱਥ ਦੇ ਵਿੱਚ ਇੱਕ ਜਿਹੜਾ ਵਾ ਇਹਨਾਂ ਨੇ ਆਪਣਾ ਇੱਕ ਕੱਪੜਾ ਲਿਆ ਵਾ ਤੇ ਉਹਦੇ ਨਾਲ ਸੇਵਾ ਜਿਹੜੀ ਕਰ ਰਹੇ ਆ, ਇਹ ਹੁੰਦੀ ਆ ਜੀ ਸੇਵਾ। ਆ ਤੁਸੀਂ ਦੇਖ ਲਓ ਤਸਵੀਰਾਂ, ਇਸ ਵਕਤ ਬਾਬਾ ਦੀਪ ਸਿੰਘ ਜੀ ਨੂੰ ਪਿਆਰ ਕਰਨ ਵਾਲਿਆਂ ਦਾ ਇੰਨਾ ਅਥਾਹ, ਇੰਨਾ ਪਿਆਰ ਆ ਜੀ ਆਪਣਾ, ਤੁਸੀਂ ਵੇਖ ਸਕਦੇ ਹੋ। ਧੰਨ ਹੈ ਦਾਤਾ, ਧੰਨ ਹੈ, ਧੰਨ ਤੇਰੀ ਸਿੱਖੀ, ਧੰਨ ਸਿੱਖੀ ਦਾ ਨਜ਼ਾਰਾ। ਇਹ ਪਿਆਰ ਕਰਨ ਵਾਲੇ ਜਿਹੜੇ ਨੇ ਬਾਬਾ ਦੀਪ ਸਿੰਘ ਜੀ ਨੂੰ ਪਿਆਰ ਕਰਨ ਵਾਲੇ, ਦੇਖ ਸਕਦੇ ਕਿਸੇ ਨੂੰ ਉੱਦਾਂ ਲੰਘਣ ਨਹੀਂ ਦਿੱਤਾ ਜਾਂਦਾ। ਵੀਰ ਆਪਣਾ ਜਿਹੜੀ ਇਹ ਸੇਵਾ ਜਿਹੜੀ ਆ ਅਥਾਹ ਇੰਨੀ ਸੇਵਾ ਜਿਹੜੀ ਆ, ਵਾਹਿਗੁਰੂ ਜੀ ਕੀ ਫਤਿਹ। ਜੈਕਾਰੇ ਲੱਗਦੇ ਹੋਏ ਸਿੰਘ ਦਿਖਾਈ ਦੇ ਰਹੇ ਨੇ। ਕੋਈ ਵੀ ਵਾਹਨ ਹੋਵੇ, ਕੋਈ ਵੀ ਗੱਡੀ ਹੋਵੇ, ਵੀਰ ਰੋਕਦਾ ਆ, ਉਹਦੀ ਸੇਵਾ ਕਰਦਾ, ਉਹਨੂੰ ਸਾਫ਼ ਕਰਦਾ ਆ, ਤਾਂ ਫਿਰ ਜਾਣ ਦਿੰਦਾ ਹੈ। ਕੋਈ ਵੀ ਹੋਵੇ ਚਾਹੇ ਕੋਈ ਵੀ। ਦੇਖ ਸਕਦੇ ਹੋ ਆਪਣਾ ਕਿੰਨਾ ਪਿਆਰ ਜਿਹੜਾ ਵਾ ਇਹਨਾਂ ਸੰਗਤਾਂ ਦੇ ਨਾਲ। ਅੱਜ ਜਦੋਂ ਯਾਤਰਾ ਜਿਹੜੀ ਅੰਮ੍ਰਿਤਸਰ ਸਾਹਿਬ ਤੋਂ ਜਿਹੜਾ ਚੱਲ ਕੇ ਜਿਹੜਾ ਵਾ ਸ਼੍ਰੀ ਪਹੁਵਿੰਡ ਸਾਹਿਬ ਬਾਬਾ ਜੀ ਦੇ ਜਨਮ ਸਥਾਨ ਤੇ ਜਿਹੜਾ ਇਹ ਮਹਾਨ ਕੀਰਤਨ, ਨਗਰ ਕੀਰਤਨ ਜਿਹੜਾ ਉਹ ਪੁੱਜਣਾ ਹੀ, ਚਾਹੇ ਸਾਈਕਲ, ਚਾਹੇ ਰੇਹੜੀ, ਚਾਹੇ ਰਕਸ਼ੇ ਵਾਲਾ ਹੋਵੇ, ਇਸ ਵੀਰ ਵੱਲੋਂ ਕਿੰਨਾ ਪਿਆਰ ਜਿਹੜਾ ਦੇਖਣ ਨੂੰ ਮਿਲਿਆ। ਕਹਿੰਦੇ ਸਭ ਬਾਬਾ ਦੀਪ ਸਿੰਘ ਜੀ ਦੀ ਸੰਗਤ ਆ, ਕਹਿੰਦੇ ਮੈਨੂੰ ਹਰ ਜੀ ਦੇ ਵਿੱਚ ਜਿਹੜਾ ਬਾਬਾ ਦੀਪ ਸਿੰਘ ਜੀ ਹੀ ਨਜ਼ਰ ਆਉਂਦੇ ਨੇ। ਤਾਂ ਬੜਾ ਪਿਆਰ, ਬੜਾ ਅਥਾਹ ਜਿਹੜਾ ਬੜਾ ਸੰਗਤਾਂ ਦੇ ਵੱਲੋਂ ਜਿਹੜਾ ਦੇਖਣ ਨੂੰ ਮਿਲਦਾ। ਅੱਜ ਇੱਕ ਵਿਲੱਖਣ ਸੇਵਾ ਜਿਹੜੀ ਆ ਸਾਨੂੰ ਇਹ ਸਿੰਘ ਵੱਲੋਂ ਜਿਹੜਾ, ਵੀਰ ਵੱਲੋਂ ਜਿਹੜਾ, ਇਸ ਭਰਾ ਵੱਲੋਂ ਜਿਹੜਾ ਦੇਖਣ ਨੂੰ ਮਿਲੀ। ਹੱਥ ਜੋੜ ਕੇ ਰੋਕਦੇ ਨੇ ਆਪਣਾ, ਤਾਂ ਦੇਖੋ ਕਿਵੇਂ ਜਿਹੜਾ ਸੇਵਾ ਕੀਤੀ ਜਾ ਰਹੀ, ਉਹਨਾਂ ਦੇ ਵਾਹਨਾਂ ਨੂੰ ਜਿਹੜਾ ਵਾ ਸਫਾਈ ਦੇ ਨਾਲ ਕੱਪੜਾ ਮਾਰਿਆ ਜਾ ਰਿਹਾ, ਹੱਥ ਜੋੜੇ ਜਾ ਰਹੇ ਆਪਣਾ ਹੈ, ਹੱਥ ਜੋੜ ਕੇ ਫਿਰ ਲੰਘਾਇਆ ਜਾ ਰਿਹਾ, ਕਿਸੇ ਨੂੰ ਵੀ ਲੰਘਣ ਨਹੀਂ ਦਿੱਤਾ ਜਾ ਰਿਹਾ। ਵੀਰ ਚ ਓਨਾ ਹੀ ਉਤਸ਼ਾਹ, ਓਨਾ ਹੀ ਜੋਸ਼ ਆ, ਕਹਿੰਦੇ ਸਵੇਰ ਦੇ ਲੱਗੇ ਹੋਏ ਆ ਆਪਣਾ। ਤਾਂ ਵੀਰ ਜੀ, ਵੀਰ ਜੀ ਬੜੀ ਸੋਹਣੀ ਸੇਵਾ ਵਾ, ਸੱਚੀ ਰੂਹ ਖੁਸ਼ ਹੋ ਗਈ। ਉਹਨਾਂ ਹੀ ਤੁਹਾਡੇ ਮੁੱਖ ਤੇ, ਇੱਧਰ ਆ ਜਾਓ, ਉਹਨਾਂ ਹੀ ਮੁੱਖ ਤੇ ਤੁਹਾਡੇ ਜਿਹੜਾ ਚਿਹਰੇ ਤੇ ਰੌਣਕ ਬੜੀ ਆ ਆਪਣਾ ਹੈ।
ਇਹ ਵਾਹਿਗੁਰੂ ਦੀ ਕਿਰਪਾ ਜੀ, ਬਾਬਾ ਜੀ ਦੀ ਕਿਰਪਾ ਵਾ। ਮੈਂ ਬਾਬਾ ਜੀ ਨਾਲ ਬਹੁਤ ਪਿਆਰ ਕਰਦਾ। ਬਾਬਾ ਜੀ ਦਾ ਹੱਥ ਸਿੱਧਾ ਬਸ ਮੇਰੇ ਪਰਿਵਾਰ ਤੇ ਔਰ ਮੇਰੇ ਤੇ ਬਣਿਆ ਰਵੇ। ਮੈਂ ਇਹੋ ਹੀ ਬਾਬਾ ਜੀ ਨੂੰ ਅਰਜ਼ ਕਰਦਾ ਔਰ ਬਾਬਾ ਜੀ ਨੂੰ ਕਹਿੰਦਾ ਸਭ ਦੀਆਂ ਖੁਸ਼ੀਆਂ ਔਰ ਸਭ ਨੂੰ ਖੁਸ਼ ਰੱਖਣ, ਸਭ ਦੀਆਂ ਝੋਲੀਆਂ ਭਰਨ। ਵਾਹਿਗੁਰੂ ਜੀ ਦਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਸੋ ਤੁਸੀਂ ਦੇਖੋ, ਕੋਈ ਵੀ ਚਾਹੇ ਗੱਡੀ ਵਾਲਾ, ਗੱਡੀ ਵਾਲੇ ਵੀ ਵੀਰ ਜਿਹੜੇ ਕਿ ਉਹ ਹੱਥ ਜੋੜ ਰਹੇ ਆ ਵੀ ਨਹੀਂ ਨਹੀਂ ਕੋਈ ਗੱਲ ਨਹੀਂ ਆ ਜੀ, ਰਹਿਣ ਦਿਓ ਭਾਜੀ, ਕੋਈ ਗੱਲ ਨਹੀਂ ਆ। ਪਰ ਇਹ ਪਿਆਰ ਆ ਜੀ ਆਪਣਾ, ਇਹ ਬਾਬਾ ਦੀਪ ਸਿੰਘ ਜੀ ਦੇ ਨਾਲ ਪਿਆਰ ਆ ਜੀ। ਉਹ ਕਹਿੰਦੇ ਮੇਰਾ ਕੋਈ ਨਾ ਕੋਈ ਕਸ਼ਟ ਜਿਹੜਾ ਉਹ ਕੱਟਿਆ ਜਾਏਗਾ ਇਦਾਂ ਸੇਵਾ ਕਰਨ ਦੇ ਨਾਲ, ਜਿਹੜਾ ਮੇਰਾ ਕੋਈ ਗੁਰੂ ਮਹਾਰਾਜ ਜਿਹੜਾ ਮੈਨੂੰ ਚਰਨਾਂ ਦੇ ਵਿੱਚ ਥਾਂ ਚਾਹੀਦੀ ਜੀ, ਉਹਨਾਂ ਨਾਲ ਮੈਂ ਜੁੜਿਆ ਰਹਿਣਾ ਚਾਹੀਦਾ ਵਾ। ਸੋ ਤੁਸੀਂ ਦੇਖਿਆ ਕਿ ਵੀਰ ਕਹਿੰਦਾ ਕਿ ਮੈਂ ਨਾ ਜਿਹੜਾ ਨਾ ਮੇਰੇ ਮਨ ਦੇ ਵਿੱਚ ਆਇਆ ਕਿ ਕਿਉਂ ਨਾ ਆਪਾਂ ਸੇਵਾ ਜਿਹੜੀ ਹੈ ਇਹ ਵੀ ਸੇਵਾ ਇੱਕ ਕੀਤੀ ਜਾਵੇ। ਇਹ ਸੰਗਤ ਆ, ਸੰਗਤ ਮੇਰੇ ਬਾਬਾ ਦੀਪ ਸਿੰਘ ਜੀ ਦੀ ਆ, ਸਾਡੇ ਬਾਪੂ ਦੀ ਆ। ਕਹਿੰਦਾ ਆਓ ਫਿਰ ਇਹ ਸੇਵਾ ਕੀਤੀ। ਕਹਿੰਦੇ ਫਿਰ ਮੈਂ ਕੱਪੜਾ ਚੁੱਕਿਆ, ਕੱਪੜਾ ਚੁੱਕ ਕੇ ਆਉਣ ਵਾਲੇ ਹਰ ਵਾਹਨ ਨੂੰ ਜਿਹੜਾ ਵਾ ਸਾਫ਼ ਕੀਤਾ। ਅੱਗੇ ਵੀ ਸੇਵਾ ਕਰ ਰਹੇ ਨੇ ਤੇ ਜਿੰਨੀ ਜਿੰਨੀ ਸੇਵਾ ਕਰ ਰਹੇ ਉਹਨਾਂ ਉਹਨਾਂ ਚਾਅ ਜਿਹੜਾ ਉਹ ਦੇਖਣ ਨੂੰ ਮਿਲਿਆ। ਸੰਗਤ ਜਿਹੜੀ ਆ ਜੈਕਾਰੇ ਛੱਡਦੀ ਹੋਈ ਵੀ ਜਾ ਰਹੀ ਆ। ਧਾਰਮਿਕ ਅਸਥਾਨ, ਜਨਮ ਅਸਥਾਨ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਅਸਥਾਨ ਤੇ ਜਿਹੜਾ ਇਹ ਕੀਰਤਨ ਜਿਹੜਾ ਵਾ ਮਹਾਨ ਵਿਸ਼ਾਲ ਜਿਹੜਾ ਵਾ ਇਹ ਕੀਰਤਨ ਜਿਹੜਾ ਉੱਥੇ ਪੁੱਜੇਗਾ ਜਿਹੜਾ। ਸੋ ਇਦਾਂ ਦੀ ਖਬਰਾਂ ਹੋਰ ਦੇਖਣ ਲਈ ਤੁਸੀਂ ਸਾਡੇ ਚੈਨਲ ਨਾਲ ਜ਼ਰਾ ਜਰੂਰ ਜੁੜੇ ਰਹੋ। ਮੈਂ ਤੁਹਾਡਾ ਦੋਸਤ ਤੇ ਹੋਸਟ ਮਿੱਤਰ ਲਵ ਗਿੱਲ ਸ਼ਾਹ, ਮੇਰੇ ਨਾਲ ਕੈਮਰਾਮੈਨ ਰਿਸ਼ਾਲ ਖੇੜਾ, Amritsar Awaaz ਲਈ।